ਤੁਹਾਡੇ ਆਪਣੇ ਸ਼ਹਿਰ ਦੇ ਵਿੱਚ, ਭੀਖੀ ਦੇ ਵਿੱਚ ਲੱਗ ਚੁੱਕਿਆ ਹੈ ਲੇਡੀਜ਼ ਰੈਡੀਮੇਡ ਕੱਪੜਿਆਂ ਦਾ ਭਾਰੀ ਮੇਲਾ। ਤੇ ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ ਵੀ ਆਹ ਜਿਹੜੀਆਂ ਲੇਡੀਜ਼ ਡਰੈਸਾਂ ਨੇ, ਸਾਰੀਆਂ ਤੇ ਪੰਜਾਹ ਪਰਸੈਂਟ ਡਿਸਕਾਊਂਟ ਕਰ ਦਿੱਤਾ ਹੈ ਜੀ। ਕੀ ਕਰ ਦਿੱਤਾ ਹੈ? ਕੀ ਕਰ ਦਿੱਤਾ? ਡਿਸਕਾਊਂਟ, ਡਿਸਕਾਊਂਟ। ਹਾਂਜੀ, ਮੇਰੀਆਂ ਭੈਣਾਂ ਵਾਸਤੇ ਲੱਗ ਚੁੱਕੀਆਂ ਨੇ ਆਫਰਾਂ ਪ੍ਰਵੀਨ ਰੈਡੀਮੇਡ ਗਾਰਮੈਂਟਸ ਤੇ। ਕੀ ਲੱਗ ਚੁੱਕੀਆਂ ਨੇ ਆਫਰਾਂ? ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਭਾਰੀ ਮੇਲਾ। ਰੱਖੜੀ ਦਾ ਤਿਉਹਾਰ ਆ ਗਿਆ ਤੇ ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ ਵੀ ਆਹ ਜਿਹੜੀਆਂ ਲੇਡੀਜ਼ ਡਰੈਸਾਂ ਨੇ, ਸਾਰੀਆਂ ਤੇ ਪੰਜਾਹ ਪਰਸੈਂਟ ਡਿਸਕਾਊਂਟ ਕਰ ਦਿੱਤਾ ਹੈ ਜੀ। ਕੀ ਕਰ ਦਿੱਤਾ ਹੈ? ਡਿਸਕਾਊਂਟ। ਤਾਂ ਤੁਸੀਂ ਭੱਜ ਕੇ, ਨੱਠ ਕੇ, ਦੌੜ ਕੇ ਆ ਜਾਓ। ਨਵੀਆਂ ਨਵੀਆਂ ਆਈਟਮਾਂ, ਲੇਟੈਸਟ ਆਈਟਮਾਂ ਨੇ। ਕੋਈ ਤੁਸੀਂ ਜਾਣਕਾਰੀ ਵੀ ਲੈਣੀ ਹੈ ਜਾਂ ਐਡਰੈਸਾਂ, ਡਿਜ਼ਾਈਨ ਦੇਖਣੇ ਆ, WhatsApp ਰਾਹੀਂ ਦੇਖਣੇ ਆ, ਤਾਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਤਾਂ ਮੇਰੀਆਂ ਭੈਣਾਂ ਨੂੰ ਇੱਥੇ ਆਫਰਾਂ ਮਿਲਣਗੀਆਂ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ। ਤਾਂ ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ ਵੀ ਆਪਾਂ ਪਹੁੰਚ ਚੁੱਕੇ ਹਾਂ ਜੀ ਪ੍ਰਵੀਨ ਰੈਡੀਮੇਡ ਗਾਰਮੈਂਟਸ ਵਾਲਿਆਂ ਦੇ ਭਿੱਖੀ ਸ਼ਹਿਰ ਦੇ ਵਿੱਚ, ਜਿੱਥੇ ਆਫਰ ਲੱਗੀ ਹੈ ਰੱਖੜੀ ਦੇ ਸ਼ੁਭ ਮੌਕੇ ਤੇ ਪੰਜਾਹ ਪਰਸੈਂਟ ਡਿਸਕਾਊਂਟ ਰੇਟ। ਇਹ ਬਿਲਕੁਲ ਫਰੈਸ਼ ਮਾਲ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਆਫਰਾਂ ਬਾਰੇ। ਹਾਂਜੀ, ਤੁਸੀਂ ਕੀ ਕੀ ਆਫਰਾਂ ਲਾਈਆਂ ਨੇ?
ਹਾਂਜੀ ਸਰ, ਜਿਵੇਂ ਟੌਪ ਆ ਗਏ, ਮਿੱਡੀਆਂ ਆ ਗਏ, ਕੁੜਤੀਆਂ ਆ ਗਏ, ਸਾਰੀਆਂ ਤੇ ਸੇਲ ਲੱਗੀ ਹੋਈ ਹੈ। ਫਰੈਸ਼ ਮਾਲ ਹੈ, ਵੀ ਨਹੀਂ ਸੇਲ ਤੇ ਹੀ ਕੱਢਿਆ ਹੋਵੇ, ਫਰੈਸ਼ ਹੈ ਰੱਖੜੀ ਕਰਕੇ। ਤੁਸੀਂ ਦੇਖ ਸਕਦੇ ਹੋ ਦਾ ਕਲਰ ਵੈਰਾਈਟੀ। ਆਹ ਦੇਖੋ, ਜਿਵੇਂ ਆਹ ਚੀਜ਼ ਆ ਗਈ, ਇਹਦਾ ਵੀ ਡਿਜ਼ਾਈਨ ਲੁੱਕ ਅਲੱਗ ਹੈ।
ਜੀ।
ਜਿਵੇਂ ਆਹ ਚੀਜ਼ ਆ ਗਈ, ਤੁਸੀਂ ਦੇਖ ਸਕਦੇ ਹੋ ਆਹ ਚੀਜ਼।
ਠੀਕ ਹੈ ਜੀ। ਪੰਜਾਹ ਪਰਸੈਂਟ ਆਫਰਾਂ ਨੇ?
ਹਾਂਜੀ, ਪੰਜਾਹ ਪਰਸੈਂਟ ਆਫਰ ਹੈ ਰੱਖੜੀ ਕਰਕੇ ਸਪੈਸ਼ਲ।
ਤਾਂ ਤੁਸੀਂ ਦੇਖ ਸਕਦੇ ਹੋ, ਇਹ ਗਰਲਸ ਟੌਪ ਹੈ ਜੀ, ਲੇਟੈਸਟ ਵੈਰਾਈਟੀ ਹੈ। ਜੇ ਆਪਾਂ ਬਾਜ਼ਾਰ ਦੇ ਵਿੱਚ ਦੇਖੀਏ ਰੇਟ, ਤਾਂ ਉਹਦੇ ਨਾਲੋਂ ਇੱਥੇ ਪੰਜਾਹ ਪਰਸੈਂਟ ਡਿਸਕਾਊਂਟ ਰੇਟ ਹੈ ਜੀ, ਬਿਲਕੁਲ ਹਾਫ ਰੇਟ। ਇੱਕ ਤੁਹਾਨੂੰ ਗੱਲ ਹੋਰ ਦੱਸਦੇ ਆ, ਭਿੱਖੀ ਸ਼ਹਿਰ ਦੇ ਵਿੱਚ ਇੱਕੋ ਇੱਕ ਲੇਡੀਜ਼ ਸ਼ੋਰੂਮ ਹੈ ਜਿੱਥੇ ਲੇਡੀਜ਼ ਕੁੜਤੇ, ਮਿੱਡੀਆਂ, ਟੌਪ ਤਾਂ ਆਲ ਵੈਰਾਈਟੀ ਇੱਥੇ ਮਿਲਦੀ ਹੈ ਜੀ। ਤਾਂ ਤੁਸੀਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। ਤਾਂ ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ ਵੀ ਇਹ ਪੰਜਾਹ ਪਰਸੈਂਟ ਡਿਸਕਾਊਂਟ ਰੇਟਾਂ ਤੇ ਹੈ। ਹੁਣ ਆਪਾਂ ਅੱਗੇ ਗੱਲ ਕਰਾਂਗੇ ਹੋਰ ਡਿਜ਼ਾਈਨਾਂ ਬਾਰੇ। ਤਾਂ ਮੈਡਮ, ਤੁਸੀਂ ਹੋਰ ਡਿਜ਼ਾਈਨ ਦਿਖਾਓ।
ਹਾਂਜੀ ਵੀਰ, ਜ਼ਰੂਰ। ਆਹ ਦੇਖੋ, ਜਿਵੇਂ ਇੱਕ ਆਹ ਚੀਜ਼ ਆ ਗਈ।
ਜੀ।
ਤੇ ਆਹ ਦੇਖ ਸਕਦੇ ਹੋ।
ਤਾਂ ਤੁਸੀਂ ਦੇਖੋ ਜੀ, ਕੋਈ ਮਰਜ਼ੀ ਟੌਪ ਤੇ ਤੁਸੀਂ ਹੱਥ ਲਾਓ, ਸਾਰੇ ਟੌਪ ਜਿਹੜੇ ਗਰਲਸ ਟੌਪ ਨੇ, ਇਹ ਪੰਜਾਹ ਪਰਸੈਂਟ ਆਫ ਰੇਟਾਂ ਤੇ ਹੈ। ਮੈਡਮ ਜੀ, ਤੁਸੀਂ ਇਕੱਲੇ ਟੌਪ ਤੇ ਹੀ ਲਾਈਆਂ ਨੇ ਆਫਰਾਂ?
ਨਹੀਂ ਸਰ, ਤੁਸੀਂ ਕਿਹੜੀ ਗੱਲ ਕਰਤੀ? ਤੁਸੀਂ ਪ੍ਰਵੀਨ ਰੈਡੀਮੇਡ ਗਾਰਮੈਂਟਸ ਤੇ ਖੜੇ ਹੋ। ਤੁਸੀਂ ਆਹ ਕੁੜਤਾ ਦੇਖੋ, ਆਹ ਕੁੜਤਾ ਤੁਹਾਨੂੰ ਕਿੰਨੇ ਦਾ ਲੱਗਦਾ ਹੈ? ਇਹ ਕੁੜਤਾ ਹਜ਼ਾਰ ਰੁਪਏ ਦਾ, ਅਸੀਂ ਤੁਹਾਨੂੰ ਅੱਧ ਰੇਟ ਪੰਜ ਸੌ ਦਾ ਦੇ ਰਹੇ ਹਾਂ ਕੁੜਤਾ।
ਕਿੰਨੇ ਦਾ ਜੀ ਇਹ? ਕਿੰਨੇ ਦਾ?
ਪੰਜ ਸੌ ਰੁਪਏ ਦਾ ਦੇ ਰਹੇ ਹਾਂ ਤੁਹਾਨੂੰ ਆਹ ਕੁੜਤਾ, ਪੰਜ ਸੌ ਰੁਪਏ ਦਾ।
ਪੰਜ ਸੌ ਰੁਪਏ ਦਾ?
ਹਾਂਜੀ, ਜਿਵੇਂ ਆਹ ਟੌਪ ਦੇਖ ਸਕਦੇ ਹੋ ਤੁਸੀਂ, ਇਹ ਵੀ ਪੰਜ ਸੌ ਰੁਪਏ ਦਾ ਹੀ ਹੈ।
ਅੱਛਾ। ਆ ਰੇਟ ਤਾਂ ਇਹਦੇ ਹਜ਼ਾਰ ਰੁਪਏ ਲਿਖਿਆ ਮੈਡਮ।
ਹਾਂਜੀ, ਰੇਟ ਹਜ਼ਾਰ ਰੁਪਏ, ਬਟ ਅਸੀਂ ਰੱਖੜੀ ਤਿਉਹਾਰ ਕਰਕੇ ਪੰਜ ਸੌ ਦਾ ਦੇ ਰਹੇ ਹਾਂ।
ਆਹ ਦੇਖੋ।
ਤਾਂ ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ, ਆ ਜਿਹੜੇ ਤੁਸੀਂ ਕੁੜਤੇ ਦੇਖ ਰਹੇ ਹੋ, ਇਹ ਹਜ਼ਾਰ ਰੁਪਏ ਰੇਟ ਹੈ ਜੀ, ਪ੍ਰਿੰਟ ਰੇਟ, ਤਾਂ ਤੁਹਾਨੂੰ ਮਿਲੂਗਾ ਸਿਰਫ ਇਹ ਪੰਜ ਸੌ ਰੁਪਏ ਦਾ।
ਸਰ, ਆ ਤਾਂ ਕੁਝ ਵੀ ਨਹੀਂ ਹੈ ਜੇ। ਤੁਸੀਂ ਆਹ ਕਲਰ ਦੇਖੋ ਇੱਕ ਵਾਰ, ਆਹ ਦੇਖੋ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਪ੍ਰਵੀਨ ਰੈਡੀਮੇਡ ਗਾਰਮੈਂਟ, ਇੱਕ ਵਾਰ ਇੱਧਰ ਵੀ ਨਿਗਾਹ ਮਾਰੋ ਤੁਸੀਂ। ਆਹ ਦੇਖੋ, ਜਿਵੇਂ ਮਿੱਡੀਆਂ, ਇਹ ਤੇ ਵੀ ਪੰਜਾਹ ਪਰਸੈਂਟ ਡਿਸਕਾਊਂਟ ਲਗਾਇਆ ਹੋਇਆ। ਆਹ ਦੇਖੋ, ਡਿਜ਼ਾਈਨ ਦੇਖੋ, ਹੈਂਡ ਵਰਕ ਕੀਤਾ ਹੋਇਆ ਨਾਲੇ। ਆਹ ਦੇਖੋ ਤੁਸੀਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੁਸੀਂ ਕਿੰਨਾ ਡਿਸਕਾਊਂਟ ਕਿਹਾ?
ਪੰਜਾਹ ਪਰਸੈਂਟ ਡਿਸਕਾਊਂਟ ਹੈ ਸਰ, ਪੰਜਾਹ ਪਰਸੈਂਟ ਰੈਡੀਮੇਡ ਗਾਰਮੈਂਟਸ ਦੇ ਵਿੱਚ। ਆਹ ਦੇਖੋ।
ਪੰਜਾਹ ਪਰਸੈਂਟ?
ਹਾਂਜੀ, ਪ੍ਰਵੀਨ ਰੈਡੀਮੇਡ ਗਾਰਮੈਂਟਸ ਦੇ ਵਿੱਚ।
ਤਾਂ ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ, ਆਹ ਦੇਖੋ ਜੀ, ਕਲਰ ਕਲੈਕਸ਼ਨ ਕਿੰਨੀ ਸੋਹਣੀ ਹੈ। ਪੰਜਾਹ ਪਰਸੈਂਟ ਡਿਸਕਾਊਂਟ ਰੇਟ, ਯਾਨੀ ਕਿ ਆਹ ਪ੍ਰਿੰਟ ਰੇਟ ਦਿਖਾਓ ਕੈਮਰਾਮੈਨ ਸਾਹਿਬ, ਇਹ ਤੇ ਲਿਖਿਆ ਜੀ ਹਜ਼ਾਰ ਰੁਪਿਆ, ਤਾਂ ਤੁਹਾਨੂੰ ਕਿੰਨੇ ਦਾ ਮਿਲਣ ਜਾ ਰਿਹਾ? ਸਿਰਫ ਪੰਜ ਸੌ ਰੁਪਏ ਦਾ। ਪੰਜ ਸੌ ਰੁਪਏ ਦਾ। ਕਿੰਨੇ ਦਾ?
ਪੰਜ ਸੌ ਰੁਪਏ ਸਰ। ਆਹ ਦੇਖੋ ਇਸ ਦਾ।
ਪੰਜ ਸੌ ਰੁਪਏ ਦਾ। ਤਾਂ ਰੱਖੜੀ ਦੀ ਆਫਰ ਹੈ ਜੀ ਇਹ। ਮੇਰੀਆਂ ਭੈਣਾਂ ਨੂੰ ਆਫਰਾਂ ਬਾਰੇ ਦੱਸਦੇ ਆ ਵੀ ਆਫਰ ਹੈ ਜਿਹੜੀ ਰੱਖੜੀ ਤੇ ਲਾਈ ਹੈ। ਰੱਖੜੀ ਤੇ ਮੇਲਾ ਲੱਗਿਆ ਹੋਇਆ ਭੈਣੇ ਮੇਰੀ, ਮੇਲਾ, ਫਟਾਫਟ ਆ ਜਾਓ ਪ੍ਰਵੀਨ ਰੈਡੀਮੇਟ ਗਾਰਮੈਂਟਸ ਤੇ। ਤਾਂ ਆਪਾਂ ਪਹੁੰਚ ਚੁੱਕੇ ਹਾਂ ਜੀ ਸੈਕੰਡ ਫਲੋਰ ਦੇ ਵਿੱਚ। ਹੁਣ ਆਪਾਂ ਗੱਲ ਕਰਾਂਗੇ ਪਾਰਟੀ ਵੇਅਰ ਡਰੈਸਾਂ ਬਾਰੇ। ਹਾਂਜੀ, ਪਾਰਟੀ ਵੇਅਰ ਡਰੈਸਾਂ ਦਿਖਾਓ।
ਹਾਂਜੀ ਸਰ, ਆਹ ਦੇਖੋ, ਜਿਵੇਂ ਲਹਿੰਗਾ ਚੋਲੀ ਆ ਗਿਆ। ਆਹ ਦੇਖੋ, ਜਿਵੇਂ ਆਹ ਇਹਦਾ ਲਹਿੰਗਾ ਆ ਗਿਆ।
ਜੀ।
ਆਹ ਦੇਖ ਕਿੰਨਾ ਹੈਵੀ ਹੈ, ਕਿੰਨਾ ਵਰਕ ਕੀਤਾ ਹੋਇਆ ਤੇ ਆਹ ਦੇਖੋ, ਆਹ ਦੁਪੱਟਾ ਆ ਗਿਆ ਨਾਲ ਇਹਦੇ।
ਜੀ।
ਆਹ ਦੇਖੋ, ਜਿਵੇਂ ਆਹ ਸੂਟ ਆ ਗਿਆ ਰੈੱਡ ਕਲਰ ਦੇ ਵਿੱਚ, ਇਹ ਗਰਾਰਾ ਸੂਟ ਹੈ।
ਹਾਂਜੀ।
ਆਹ ਦੇਖੋ ਇਸਦਾ ਗਰਾਰਾ।
ਅੱਛਾ, ਇਹ ਗਰਾਰੇ ਦੇ ਨਾਲ ਹੈ ਮੈਡਮ?
ਹਾਂਜੀ, ਇਹ ਗਰਾਰੇ ਦੇ ਨਾਲ। ਆਹ ਦੇਖੋ, ਹਾਂਜੀ, ਨਾਲ ਦੁਪੱਟਾ ਹੈ ਸਰ।
ਨਾਲ ਦੁਪੱਟਾ ਜੀ?
ਆਹ ਦੇਖੋ।
ਤਾਂ ਤੁਸੀਂ ਮੇਰੀਆਂ ਭੈਣਾਂ ਨੂੰ ਮੈਂ ਕਹੂੰਗਾ ਵੀ ਤੁਸੀਂ ਦੇਖ ਸਕਦੇ ਹੋ ਵੀ ਇਹ ਹੈ ਜੀ ਪਾਰਟੀ ਵੇਅਰ ਡਰੈਸਾਂ। ਤਾਂ ਮੈਡਮ, ਆਪਾਂ ਗੱਲ ਕਰਾਂਗੇ, ਤੁਸੀਂ ਆਫਰਾਂ ਇਹ ਤੇ ਲਾਈਆਂ ਹੋਈਆਂ ਨੇ ਰੱਖੜੀ ਦੇ ਮੌਕੇ ਤੇ?
ਹਾਂਜੀ ਸਰ, ਇਹ ਤੇ ਆਫਰਾਂ ਲੱਗੀ ਹੋਈਆਂ ਨੇ।
ਠੀਕ ਹੈ ਜੀ।
ਆਹ ਦੇਖੋ, ਜਿਵੇਂ ਇਹਦਾ ਦੁਪੱਟਾ ਕਿੰਨਾ ਵੱਡਾ, ਆਹ ਦੇਖੋ।
ਹਾਂਜੀ।
ਮਿਰਰ ਵਰਕ ਕੀਤਾ ਹੋਇਆ ਇਹਦੇ ਉੱਤੇ, ਆਹ ਦੇਖੋ।
ਤਾਂ ਤੁਸੀਂ ਦੇਖ ਸਕਦੇ ਹੋ ਜੀ, ਦੁਪੱਟਾ ਕਿੰਨਾ ਸੋਹਣਾ ਵਰਕ ਕੀਤਾ ਹੋਇਆ ਹੈ।
ਹਾਂਜੀ।
ਤੇ ਰੱਖੜੀ ਦੇ ਮੌਕੇ ਤੇ ਆਫਰਾਂ ਵੀ ਇੱਥੇ ਲੱਗੀਆਂ ਹੋਈਆਂ ਨੇ। ਤੇ ਜੇ ਆਪਾਂ ਵੈਰਾਈਟੀ ਦੀ ਗੱਲ ਕਰੀਏ, ਸਾਰੀ ਫਰੈਸ਼ ਸਟਾਕ ਹੈ ਜੀ, ਲੇਟੈਸਟ ਵੈਰਾਈਟੀ ਹੈ। ਜੇ ਅਸੀਂ ਤੁਹਾਨੂੰ ਸਾਰੀਆਂ ਆਈਟਮਾਂ ਦਿਖਾਉਣ ਲੱਗੇ, ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਤਾਂ ਇੱਕ ਵਾਰੀ ਕੈਮਰਾਮੈਨ ਜੀ ਨੂੰ ਕਹੂੰਗਾ, ਆ ਕਲਰ ਕਲੈਕਸ਼ਨ ਹੈ ਜਿਹੜੀ ਸਾਰੀ ਇੱਕ ਵਾਰੀ ਕੈਮਰੇ ਦੇ ਵਿੱਚ ਦਿਖਾ ਦੇਣ। ਤਾਂ ਤੁਸੀਂ ਆ ਪਿੱਛੇ ਸਟਾਕ ਦੇਖ ਸਕਦੇ ਹੋ ਜੀ, ਆ ਸਾਰੀਆਂ ਅਲਮਾਰੀਆਂ ਬਿਲਕੁਲ ਫਰੈਸ਼ ਸਟਾਕ ਦੇ ਨਾਲ ਭਰੀਆਂ ਹੋਈਆਂ ਨੇ। ਆਹ ਦੇਖੋ ਜੀ, ਜਿਹੜਾ ਸੈਕੰਡ ਫਲੋਰ ਹੈ, ਉੱਪਰਲਾ ਫਲੋਰ, ਤਾਂ ਇਹ ਸਾਰੀ ਵੈਰਾਈਟੀ ਉੱਥੇ ਪਈ ਹੈ ਜੀ। ਪਾਰਟੀ ਵੇਅਰ ਫੰਕਸ਼ਨਾਂ ਦੇ ਵਿੱਚ, ਵਿਆਹ ਸ਼ਾਦੀਆਂ ਵਿੱਚ ਪਾਉਣ ਵਾਲੀਆਂ ਡਰੈਸਾਂ ਨੇ ਜੀ ਇਹ। ਤਾਂ ਤੁਸੀਂ ਇੱਥੇ ਆ ਕੇ ਆਪਣੇ ਮਨਪਸੰਦ ਦੇ ਕਲਰ, ਡਿਜ਼ਾਈਨ, ਲੇਟੈਸਟ ਵੈਰਾਈਟੀ ਪਸੰਦ ਕਰ ਸਕਦੇ ਹੋ। ਤੇ ਰੱਖੜੀ ਦੇ ਮੌਕੇ ਤੇ ਇੱਥੇ ਆਫਰਾਂ ਲੱਗੀਆਂ ਹੋਈਆਂ ਨੇ। ਇੱਕ ਵਾਰੀ ਮੇਰੀਆਂ ਭੈਣਾਂ ਨੂੰ ਕਹੂੰਗਾ, ਇੱਕ ਵਾਰੀ ਜ਼ਰੂਰ ਆ ਕੇ ਇੱਥੇ ਵਿਜ਼ਿਟ ਕਰੋ। ਜੇ ਤੁਸੀਂ ਦੂਰੋਂ ਕਿਤੋਂ ਨਹੀਂ ਆ ਸਕਦੇ ਤਾਂ ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ, ਤੁਸੀਂ ਕਾਲ ਕਰਕੇ ਵੀ ਡਿਜ਼ਾਈਨ ਮੰਗਵਾ ਸਕਦੇ ਹੋ।
ਤਾਂ ਮੇਰੀਆਂ ਭੈਣਾਂ ਨੂੰ ਮੈਂ ਕਹੂੰਗਾ ਜੀ, ਇੱਥੇ ਬਹੁਤ ਜ਼ਿਆਦਾ ਵੈਰਾਈਟੀ ਪਈ ਹੈ, ਲੇਟੈਸਟ ਆਈਟਮਾਂ ਨੇ ਜੀ। ਤਾਂ ਮੈਂ ਕਹੂੰਗਾ ਮੈਡਮ ਜੀ ਨੂੰ, ਤੁਸੀਂ ਸਾਰੀਆਂ ਆਈਟਮਾਂ ਦਿਖਾਓ ਜੀ, ਜਿਵੇਂ ਆਹ ਲਹਿੰਗਾ, ਕੁੜਤੇ ਨੇ, ਸੂਟ ਨੇ, ਸਾਰੀ ਜਾਣਕਾਰੀ ਦਿਓ।
ਹਾਂਜੀ ਸਰ, ਜਿਵੇਂ ਆ ਆ ਗਿਆ ਪਾਰਟੀ ਵੇਅਰ ਵਨ ਪੀਸ ਹੈ ਇਹ। ਇਹ ਤੁਸੀਂ ਕਿਟੀ ਪਾਰਟੀ, ਬਰਥਡੇ ਪਾਰਟੀ, ਵਿਆਹ ਸ਼ਾਦੀ ਪ੍ਰੋਗਰਾਮ ਕਿਤੇ ਵੀ ਪਾ ਸਕਦੇ ਹੋ। ਜਿਵੇਂ ਆਹ ਚੀਜ਼ ਆ ਗਈ, ਇੱਕ ਵਾਰੀ ਆ ਵੀ ਦੇਖ ਸਕਦੇ ਹੋ, ਕਲਰ ਵੀ ਪਿਆਰਾ ਹੈ। ਆਹ ਚੀਜ਼ ਵੀ ਮਿਲ ਜੂਗੀ। ਨਾਲ ਹੀ ਤੁਹਾਨੂੰ ਇਸ ਦੇ ਨਾਲ ਕਾਟਨ ਦੇ ਸੂਟ ਵੀ ਮਿਲ ਜਾਣਗੇ। ਤੁਹਾਨੂੰ ਦਿਖਾ ਦਿੰਦੀ ਹਾਂ ਸਰ, ਇੱਧਰ ਵੀ ਇੱਕ ਵਾਰੀ ਨਿਗਾਹ ਮਾਰੋ। ਆਹ ਦੇਖੋ, ਜਿਵੇਂ ਕਾਟਨ ਦੇ ਸੂਟ ਆ ਗਏ ਇਹ। ਆਹ ਦੇਖੋ, ਇਹ ਵੀ ਕਾਟਨ ਦੇ ਸੂਟ ਆ ਗਏ ਅਲੱਗ-ਅਲੱਗ ਕਲਰਾਂ ਦੇ ਵਿੱਚ, ਅਲੱਗ-ਅਲੱਗ ਵੈਰਾਈਟੀ ਤੁਹਾਨੂੰ ਇੱਥੇ ਮਿਲ ਜੂਗੀ ਸਾਰੀ ਕੁਝ। ਹਾਂਜੀ ਸਰ, ਜਿਵੇਂ ਆਹ ਦੇਖੋ, ਪਾਰਟੀ ਵੇਅਰ ਸੂਟ ਵੀ ਹੈ ਇਹ ਕਾਟਨ ਦੇ ਵਿੱਚ ਹੀ। ਆਹ ਦੇਖੋ, ਇਹਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ, ਕਲਰ ਦੇਖੋ ਇਹਦਾ ਕਿੰਨਾ ਪਿਆਰਾ ਹੈ। ਆਹ ਦੇਖੋ, ਨਾਲ ਇਸ ਦੇ ਪਲਾਜ਼ੋ ਵੀ ਹੈ। ਆਹ ਦੇਖੋ, ਜਿਵੇਂ ਪੂਰਾ ਸੂਟ ਆ ਗਿਆ, ਆਹ ਪਲਾਜ਼ੋ ਆ ਗਿਆ, ਨਾਲ ਇਹਦੇ ਕਾਟਨ ਦੁਪੱਟਾ ਆ ਗਿਆ ਸੀ। ਆਹ ਦੇਖੋ, ਇਹਦਾ ਕਲਰ ਵੈਰਾਈਟੀ ਦੇਖੋ ਤੁਸੀਂ। ਇਹਦੇ ਨਾਲ ਨਾਲ ਤੁਹਾਨੂੰ ਆਹ ਚੀਜ਼ ਵੀ ਮਿਲ ਜੂਗੀ। ਇਸ ਦਾ ਕਲਰ ਵੀ ਦੇਖੋ ਕਿੰਨਾ। ਇਸ ਤੁਹਾਨੂੰ ਅਫਗਾਨੀ ਸਲਵਾਰ ਨਾਲ ਮਿਲ ਜੂਗੀ। ਆਹ ਦੇਖੋ, ਜਿਵੇਂ ਆਹ ਸਲਵਾਰ ਆ ਗਈ, ਆਹ ਦੇਖੋ ਸਲਵਾਰ। ਆਹ ਦੇਖੋ, ਰਖੜੀ ਤੇ ਭਾਰੀ ਆਫਰ। ਆਹ ਦੇਖੋ, ਨਾਲ ਇਹ ਵਾਈਟ ਕਲੈਕਸ਼ਨ ਦੇ ਵਿੱਚ ਆ ਗਿਆ। ਦੇਖੋ, ਵਾਈਟ ਪੂਰਾ ਸੂਟ ਹੈ। ਆਹ ਦੇਖੋ ਤੁਸੀਂ, ਨਾਲ ਦੁਪੱਟਾ, ਨਾਲ ਪਲਾਜ਼ੋ ਇਹਦੇ। ਇੱਕ ਆਹ ਚੀਜ਼ ਦੇਖੋ, ਫੁੱਲ ਸੂਟ ਆ ਗਿਆ। ਰਖੜੀ ਤੇ ਆਫਰ ਲੱਗੀ ਹੋਈ ਹੈ, ਇਹਦਾ ਫਾਇਦਾ ਉਠਾਓ ਤੁਸੀਂ ਜਲਦੀ ਤੋਂ ਜਲਦੀ। ਆਹ ਦੇਖੋ ਦੁਪੱਟਾ, ਆਹ ਦੇਖੋ। ਜਿਵੇਂ ਆ ਤੁਸੀਂ ਡਰੈਸ ਦੇਖ ਰਹੇ ਹੋ, ਰੈੱਡ ਸ਼ੇਡ ਦੇ ਵਿੱਚ ਆ ਗਈ, ਸਕਰਟ ਸੂਟ ਨਾਲ ਹੈ, ਪਾਰਟੀ ਵੇਅਰ ਫੁੱਲ ਡਰੈਸ ਹੈ, ਤੁਸੀਂ ਦੇਖ ਸਕਦੇ ਹੋ। ਨਾਲ ਹੀ ਉਸਦੇ ਵਾਈਨ ਸ਼ੇਡ ਦੇ ਵਿੱਚ ਵਨ ਪੀਸ ਆ ਗਿਆ, ਪਾਰਟੀ ਵੇਅਰ ਫੁੱਲ ਡਰੈਸ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਦੋਸਤੋ, ਪਾਰਟੀ ਵੇਅਰ ਡਰੈਸਾਂ ਨੇ ਜਿਹੜੀਆਂ ਫੰਕਸ਼ਨ ਵਾਲੀਆਂ, ਵਿਆਹ ਸ਼ਾਦੀਆਂ ਵਾਲੀਆਂ, ਤਾਂ ਇੱਥੇ ਬਹੁਤ ਵੈਰਾਈਟੀ ਪਈ ਹੈ ਜੀ, ਲੇਟੈਸਟ ਆਈਟਮਾਂ ਨੇ, ਫਰੈਸ਼ ਸਟਾਕ ਹੈ। ਰੱਖੜੀ ਦੇ ਮੌਕੇ ਤੇ ਆਫਰਾਂ ਲੱਗ ਚੁੱਕੀਆਂ ਨੇ, ਮੌਕੇ ਦਾ ਵੱਧ ਤੋਂ ਵੱਧ ਲਾਭ ਉਠਾਓ। ਤਾਂ ਦੋਸਤੋ, ਇੱਥੇ ਤੁਹਾਨੂੰ ਬਾਹਰਲੇ ਦੇਸ਼ਾਂ ਦੇ ਵਿੱਚ ਜਿਵੇਂ ਠੰਡਾ ਮੌਸਮ ਹੁੰਦਾ ਤਾਂ ਲੇਡੀਜ਼ ਬਲੇਜ਼ਰ ਵੀ ਮਿਲਣਗੇ। ਇਹ ਬ੍ਰਾਂਡਡ ਆਈਟਮਾਂ ਨੇ ਜੀ, ਇਹਨਾਂ ਤੇ ਵੀ ਆਫਰ ਲੱਗੀ ਹੋਈ ਹੈ। ਤਾਂ ਹੁਣ ਆਪਾਂ ਗੱਲ ਕਰਾਂਗੇ ਮੈਡਮ, ਕੀ ਕੀ ਆਈਟਮਾਂ ਹੋਰ ਇਹ 'ਚ ਆਉਂਦੀਆਂ ਨੇ?
ਜਿਵੇਂ ਆਹ ਦੇਖੋ ਵੀਰ ਸਰ, ਬਲੇਜ਼ਰ ਆ ਗਿਆ, ਲੌਂਗ ਬਲੇਜ਼ਰ ਹੈ।
ਜੀ,
ਆਹ ਕੋਟ ਆ ਗਿਆ, ਦੇਖੋ।
ਠੀਕ ਹੈ ਜੀ।
ਜਿਵੇਂ ਆ ਆ ਗਿਆ ਇੱਕ, ਇਹ ਸ਼ਾਰਟਸ ਦੇ ਵਿੱਚ ਆ ਗਿਆ।
ਜੀ।
ਆਹ ਵੇਖੋ, ਆਹ ਚੀਜ਼ ਆ ਗਈ, ਹੁੱਡੀ।
ਹੁੱਡੀ ਕਹਿ ਦਿੰਦੇ ਨੇ।
ਹਾਂਜੀ, ਆਹ ਦੇਖੋ, ਇੱਕ ਕੋਟ ਆ ਗਿਆ, ਨਾਲ ਹੀ ਨਾਈਟ ਸੂਟ ਵੀ ਆ ਗਿਆ।
ਠੀਕ ਹੈ ਜੀ।
ਆਹ ਦੇਖੋ ਨਾਈਟ ਸੂਟ।
ਤਾਂ ਯਾਨੀ ਕਿ ਲੇਡੀਜ਼ ਵਾਸਤੇ ਇੱਥੇ ਹਰ ਆਈਟਮ ਮਿਲਦੀ ਹੈ,
ਹਾਂਜੀ ਸਰ, ਸਾਰੀ ਆਈਟਮਾਂ ਇੱਥੇ ਮੌਜੂਦ ਹੈ। ਆਹ ਦੇਖੋ।
ਚਾਹੇ ਤਾਂ ਬਾਹਰਲੇ ਦੇਸ਼ਾਂ ਦੇ ਵਿੱਚ ਲਿਜਾਣ ਵਾਲੀਆਂ ਹੋਣ ਸਰਦੀਆਂ ਵਾਲੀਆਂ ਆਈਟਮਾਂ, ਚਾਹੇ ਵਿਆਹ ਸ਼ਾਦੀਆਂ ਵਾਲੀਆਂ ਹੋਣ, ਚਾਹੇ ਕੁੜਤਾ ਹੋਵੇ, ਮਿੱਡੀ,
ਹਾਂਜੀ ਸਰ। ਹਾਂਜੀ ਸਰ, ਚਾਹੇ ਮਿੱਡੀ ਹੋਵੇ, ਚਾਹੇ ਪਾਰਟੀ ਵੇਅਰ ਡਰੈਸ ਹੋਵੇ, ਜੀਨਸ ਟੌਪ, ਸਭ ਕੁਝ ਇੱਥੇ।
ਯਾਨੀ ਕਿ A to Z ladies ਵਾਸਤੇ ਇੱਥੇ ਹਰ ਆਈਟਮ ਮਿਲਦੀ ਹੈ।
ਹਾਂਜੀ ਹਾਂਜੀ ਸਰ, ਸਾਰਾ ਕੁਝ ਮਿਲਦਾ ਹੈ।
ਤਾਂ ਤੁਸੀਂ ਦੇਖ ਸਕਦੇ ਹੋ, ਮੇਰੀਆਂ ਭੈਣਾਂ ਨੂੰ ਮੈਂ ਦੱਸ ਦਿਆਂ, ਦੋਸਤਾਂ ਨੂੰ ਵੀ ਦੱਸ ਦਿਆਂ ਵੀ ਲੇਡੀਜ਼ ਆਈਟਮਾਂ ਦਾ ਸ਼ੋਰੂਮ ਹੈ ਜੀ ਇਹ।
ਇੱਥੇ ਤੁਹਾਨੂੰ A to Z item lady ਵਾਸਤੇ ਮਿਲੂਗੀ ਤੇ ਆਫਰਾਂ ਇੱਥੇ ਬਹੁਤ ਲੱਗ ਚੁੱਕੀਆਂ ਨੇ। ਰੱਖੜੀ ਦਾ ਮੌਕਾ ਜੀ, ਵੱਧ ਤੋਂ ਵੱਧ ਤੁਸੀਂ ਲਾਭ ਉਠਾਓ, ਪ੍ਰਵੀਨ ਰੈਡੀਮੇਡ ਗਾਰਮੈਂਟਸ ਤੇ ਪਹੁੰਚੋ ਜੀ। ਤਾਂ ਮੈਂ ਇੱਥੇ ਦਰਸ਼ਕਾਂ ਨੂੰ ਦੱਸ ਦਿਆਂ, ਇੱਥੇ ਲੇਡੀਜ਼ ਆਈਟਮਾਂ ਦੇ ਵਿੱਚ ਤੁਹਾਨੂੰ ਲੇਡੀਜ਼ ਜੀਨ ਪੈਂਟਾਂ, ਟਰਾਊਜ਼ਰ, ਟੀ-ਸ਼ਰਟਾਂ, ਨਾਈਟ ਸੂਟ, ਲੋਅਰ, ਹੋਰ ਵਧੇਰੇ ਆਈਟਮਾਂ ਵੀ ਮਿਲਣਗੀਆਂ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਟੀ-ਸ਼ਰਟ ਆ ਗਈ ਆ, ਦੇਖੋ ਇਹ ਵੀ ਤੁਹਾਨੂੰ ਅਲੱਗ-ਅਲੱਗ ਕਲਰਾਂ ਦੇ ਵਿੱਚ ਤੁਹਾਨੂੰ ਮਿਲ ਜੂਗੀ। ਆ ਦੇਖੋ, ਜਿਵੇਂ ਕ੍ਰੌਪ, ਲੌਂਗ ਸਾਰੀ ਟੀ-ਸ਼ਰਟਾਂ ਮਿਲ ਜਾਣਗੀਆਂ। ਆਹ ਦੇਖੋ, ਜਿਵੇਂ ਆਹ ਕਲਰ ਆ ਗਿਆ, ਆਹ ਦੇਖੋ, ਨਾਲ ਹੀ ਤੁਹਾਨੂੰ ਨਾਈਟ ਸੂਟ ਵੀ ਇੱਥੇ ਮਿਲ ਜਾਣਗੇ। ਆਹ ਦੇਖੋ, ਜਿਵੇਂ ਨਾਈਟ ਸੂਟ ਆ ਗਏ, ਇਹ ਫਰੰਟ, ਆਹ ਦੇਖੋ ਇਹ ਨਾਈਟ ਸੂਟ ਆ ਗਏ, ਨਾਲ ਹੀ ਤੁਹਾਨੂੰ ਜੀਨਸ ਵੀ ਮਿਲ ਜਾਣਗੇ। ਆਹ ਦੇਖੋ ਜੀਨਸ ਆ ਗਈ, ਨਾਲ ਆਹ ਜੀਨਸ ਦੇਖੋ, ਸਾਈਡ ਪਾਕਟ ਹੈ ਇਹ, ਆਹ ਦੇਖੋ ਨਾ ਡਿਜ਼ਾਈਨਿੰਗ, ਆਹ ਦੇਖੋ ਇਹ ਤੁਸੀਂ ਲੁੱਕ ਦੇਖ ਸਕਦੇ ਹੋ। ਇਹ ਵੀ ਤੁਹਾਨੂੰ ਇਹਦੇ ਘੱਟ ਰੇਟਾਂ ਦੇ ਵਿੱਚ ਇੱਥੇ ਮਿਲ ਜੂਗੀ। ਆਹ ਦੇਖੋ, ਜਿਵੇਂ ਇਹ ਟਰਾਊਜ਼ਰ ਆ ਗਿਆ, ਆਹ ਦੇਖੋ ਟਰਾਊਜ਼ਰ, ਇਹ ਵੀ ਤੁਹਾਨੂੰ ਘੱਟ ਰੇਟਾਂ 'ਚ ਮਿਲ ਜਾਣਗੇ। ਆਹ ਦੇਖੋ, ਆਹ ਚੀਜ਼ ਆ ਗਈ ਕੋਟਰਾਈਜ਼ ਦੇ ਵਿੱਚ ਆ ਗਈ ਲੋਅਰ, ਆਹ ਦੇਖੋ ਨਹੀਂ ਸਾਈਡ ਪਾਕਟ ਹੈ। ਇੱਕ ਆਹ ਲੋਅਰ ਆ ਗਏ, ਡੈਮੇਜ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ। ਆਹ ਦੇਖੋ, ਜਿਵੇਂ ਆਹ ਚੀਜ਼ ਆ ਗਈ, ਆਹ ਫਾਰਮਲ ਪੈਂਟ ਆ ਗਈ, ਇਹ ਵੀ ਤੁਹਾਨੂੰ ਅਲੱਗ-ਅਲੱਗ ਕਲਰਾਂ ਦੇ ਵਿੱਚ ਮਿਲ ਜਾਣਗੀਆਂ। ਆਹ ਜੈਗਿਨ ਆ ਗਈ ਬਲੈਕ ਕਲਰ, ਇਹ ਵੀ ਤੁਹਾਨੂੰ ਅਲੱਗ-ਅਲੱਗ ਕਲਰਾਂ ਦੇ ਵਿੱਚ ਮਿਲ ਜਾਣਗੀਆਂ। ਦੇਖੋ ਜਿਵੇਂ ਆਹ ਦੇਖੋ ਟਰੈਕ ਸੂਟ, ਇਹ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਇਹ ਨਾਲ ਇਹਦੇ ਲੋਅਰ ਆ ਗਈ, ਆਹ ਦੇਖੋ ਇਹ ਵੀ ਤੁਹਾਨੂੰ ਅਲੱਗ-ਅਲੱਗ ਕਲਰਾਂ ਦੇ ਵਿੱਚ ਅਲੱਗ-ਅਲੱਗ ਵੈਰਾਈਟੀ ਵੀ ਤੁਹਾਨੂੰ ਮਿਲ ਜਾਣਗੇ। ਆਹ ਦੇਖੋ।
ਪ੍ਰਵੀਨ ਰੈਡੀਮੇਟ ਗਾਰਮੈਂਟਸ 'ਤੇ ਤੁਹਾਨੂੰ ਬੱਚਿਆਂ ਦੀ ਵੈਰਾਈਟੀ ਹਰ ਤਰ੍ਹਾਂ ਦੀ ਮਿਲੂਗੀ, ਪਾਰਟੀ ਵੇਅਰ ਵੀ ਤੇ ਕੈਜੂਅਲ ਵੀ, ਤੇ ਇੱਥੇ ਅੰਡਰ ਗਾਰਮੈਂਟਸ ਵੀ ਹਰ ਤਰ੍ਹਾਂ ਦੇ ਮਿਲਦੇ ਨੇ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਭੈਣਾਂ ਨੂੰ ਵੀ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਨ ਤੇ ਮੌਕੇ ਦਾ ਲਾਭ ਉਠਾਓ।
ਤਾਂ ਦੋਸਤੋ, ਤੁਸੀਂ ਪਹੁੰਚਣਾ ਕਿੱਥੇ ਹੈ? ਪ੍ਰਵੀਨ ਰੈਡੀਮੇਡ ਗਾਰਮੈਂਟਸ ਤੇ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਪੂਰੀ ਲੋਕੇਸ਼ਨ। ਇਸ ਤੋਂ ਪਹਿਲਾਂ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਇਹ ਤੁਸੀਂ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕਿਹੜੇ ਕਿਹੜੇ ਸ਼ਹਿਰ ਚੋਂ, ਕਿਹੜੇ ਕਿਹੜੇ ਪਿੰਡ ਚੋਂ। ਤੁਹਾਨੂੰ ਅਸੀਂ ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਸਪੈਸ਼ਲ ਆਫਰ ਰੱਖੀ ਗਈ ਹੈ। ਤਾਂ ਤੁਹਾਨੂੰ ਹੁਣ ਚੱਲਦੇ ਹਾਂ ਜੀ, ਲੋਕੇਸ਼ਨ ਦਿਖਾਉਂਦੇ ਹਾਂ ਭੀਖੀ ਬੱਸ ਅੱਡੇ ਤੋਂ ਲੈ ਕੇ ਸ਼ੋਰੂਮ ਤੱਕ ਦੀ ਲੋਕੇਸ਼ਨ। ਆਓ ਚੱਲੀਏ ਦੋਸਤੋ। ਆਪਾਂ ਖੜੇ ਹਾਂ ਜੀ ਭੀਖੀ ਸ਼ਹਿਰ ਦੇ ਵਿੱਚ ਥਾਣਾ ਰੋਡ ਵਾਲੇ ਬਾਈਪਾਸ ਤੇ। ਆ ਸਾਹਮਣੇ ਹੈ ਜੀ ਦੀਪ ਸਵੀਟਸ, ਤੇ ਦੀਪ ਸਵੀਟਸ ਦੇ ਬਿਲਕੁਲ ਸਾਹਮਣੇ ਹੈ ਥਾਣਾ ਰੋਡ। ਥਾਣਾ ਰੋਡ ਤੇ ਆਪਾਂ ਚੱਲਦੇ ਰਹਾਂਗੇ, ਚੱਲਦੇ ਰਹਾਂਗੇ ਤੇ ਉਹ ਸਾਹਮਣੇ ਆ ਗਿਆ ਜੀ ਸੁਲਤਾਨ ਡੈਂਟਲ ਕਲੀਨਿਕ। ਤੇ ਆ ਜਿਹੜੀ ਤੁਸੀਂ ਗਲੀ ਦੇਖ ਰਹੇ ਹੋ ਜੀ, ਜਿੱਧਰ ਆਪਾਂ ਮੁੜਦੇ ਆ, ਸੁਲਤਾਨ ਡੈਂਟਲ ਕਲੀਨਿਕ ਵਾਲੀ ਗਲੀ ਹੈ ਇਹ। ਤੇ ਗਲੀ ਦੇ ਵਿੱਚ ਜਾ ਕੇ ਖੱਬੇ ਪਾਸੇ ਇਹ ਆ ਸ਼ੋਰੂਮ ਆ ਗਿਆ ਜੀ ਪ੍ਰਵੀਨ ਰੈਡੀਮੇਡ ਗਾਰਮੈਂਟਸ। ਇੱਥੇ ਤੁਸੀਂ ਪਹੁੰਚਣਾ ਜੀ।